ਜਿੱਦਾਂ ਕਿ ਕਿਹਾ ਜਾਂਦਾ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਪਰ ਅੱਜ ਕੱਲ ਕੀ ਹੋਇਆ, ਗੁਰੂ ਦੀ ਗੋਲਕ ਅਮੀਰਾਂ ਦਾ ਮੂੰਹ। ਦੋਸਤੋ, ਤੁਹਾਨੂੰ ਇੱਕ ਆਹ ਵੀਡੀਓ ਤਾਂ ਦਿਖਾਉਣ ਲੱਗਿਆ ਇਸ ਪਰਿਵਾਰ ਦੀ। ਇਹ ਪੈਸੇ ਦੀ ਮੰਗ ਨਹੀਂ ਕਰ ਰਿਹਾ, ਇਹ ਸਿਰਫ ਕਹਿੰਦਾ ਮੈਨੂੰ ਰੁਜ਼ਗਾਰ ਚਾਹੀਦਾ। ਰੁਜ਼ਗਾਰ ਜਿੱਦਾਂ ਕੋਈ ਟੈਂਪੂ ਜਾਂ ਛੋਟਾ ਮੋਟਾ ਕੋਈ ਵੀ ਜਿਹਦੇ 'ਚ ਸਵਾਰੀਆਂ ਢੋ ਕੇ ਇਹ ਰੁਜ਼ਗਾਰ ਕਰ ਲਵੇ, ਇਹਨਾਂ ਨੂੰ ਪੈਸੇ ਦੀ ਲੋੜ। ਕਹਿੰਦਾ ਮੈਂ ਮਿਹਨਤ ਕਰਕੇ ਖਾ ਲੈਣੀ ਆ। ਇੱਕ ਗਰੀਬ ਪਰਿਵਾਰ ਪਹਿਲਾਂ ਗੁਜ਼ਾਰਾ ਕਰਦਾ ਹੁੰਦਾ ਸੀ, ਉਹਦੇ ਕਿਸੇ ਐਕਸੀਡੈਂਟ ਨਾਲ ਲੱਤ ਕੱਟੀ ਗਈ। ਲੱਤ ਕੱਟਣ ਤੋਂ ਬਾਅਦ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ। ਉਹਨਾਂ ਦਾ ਕਹਿਣਾ ਕਿਸੇ ਟਾਈਮ ਸਾਨੂੰ ਕਾਲੀ ਹੀ ਚਾਹ ਪੀਣੀ ਪੈਂਦੀ ਹੈ, ਦੁੱਧ ਤਾਂ ਦੂਰ ਦੀ ਗੱਲ।
ਪਹਿਲੋਂ ਭਾਜੀ ਮੈਂ ਲੱਕੜੀ ਦਾ ਕੰਮ ਕਰਦਾ ਨਹੀਂ, ਫਰਨੀਚਰ ਦਾ, ਤੇ ਘਰ ਦਾ ਗੁਜ਼ਾਰਾ ਸਾਡਾ ਚੱਲਦਾ ਹੁੰਦਾ ਸੀ ਤੇ ਫਿਰ ਐਕਸੀਡੈਂਟ ਹੋ ਗਿਆ, ਉਹਦੇ ਨਾਲ ਮੇਰੀ ਲੱਤ ਕੱਟੀ ਗਈ।
ਪਰ ਅੱਗੇ ਗੱਲ ਪੁੱਛਦੇ ਆ ਵੀ ਇਹਨਾਂ ਦਾ ਪਰਿਵਾਰ ਛੱਡਣ ਦਾ ਕਾਰਨ ਕੀ ਬਣਿਆ?
ਦੇਖੋ ਜੀ, ਮੇਰੇ ਛੱਡਣ ਦਾ ਕਾਰਨ ਮੇਰਾ ਇੱਕ ਪੈਰ ਕੱਟਿਆ ਹੋਇਆ, ਮੇਰੀ ਇੱਕ ਲੱਤ ਕੱਟੀ, ਇਹੀ ਕਾਰਨ ਬਣ ਗਿਆ ਹੈਗਾ, ਕਿਉਂਕਿ ਮੇਰੇ ਕੋਲ ਕੁਝ ਪੈਸਾ ਨਹੀਂ ਹੁੰਦਾ ਸੀ, ਨਾ ਰੁਜ਼ਗਾਰ ਹੁੰਦਾ ਸੀ, ਨਾ ਮੈਂ ਉਹਨਾਂ ਨੂੰ ਕੁਝ ਲਿਆ ਕੇ ਦੇ ਸਕਦਾ ਸੀ। ਦੇਖੋ ਜੀ, ਮੇਰੇ ਪਰਿਵਾਰ 'ਚ ਤਾਂ ਮੇਰੇ ਮਾਂ ਪਿਓ ਤਾਂ ਹੈ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ ਸੀ, ਸਾਰੀ ਜ਼ਿੰਮੇਵਾਰੀ ਮੇਰੇ ਤੇ ਹੀ ਆ। ਮੇਰੀਆਂ ਭੈਣਾਂ ਹੈਗੀਆਂ ਵਾ ਤੇ ਬਸ ਇਹ ਪਰਿਵਾਰ ਦੀ ਵੀ ਜ਼ਿੰਮੇਵਾਰੀ ਮੇਰੇ ਤੇ। ਇਹਨਾਂ ਦਾ ਇੱਕ ਮੇਰੀ ਭੈਣ ਆ, ਉਹਦਾ ਘਰ ਵਾਲਾ ਵੀ ਨਹੀਂ ਹੈਗਾ, ਉਹਦੇ ਵੀ ਦੋ ਬੱਚੇ ਆ ਅਤੇ ਉਹ ਵੀ ਜ਼ਿੰਮੇਵਾਰੀ ਮੇਰੇ ਤੇ ਹੀ ਹੈ ਰੋਟੀ ਪਾਣੀ ਦੀ। ਰੋਟੀ ਤੇ ਪਾਣੀ ਦਾ ਵੀ ਸਾਡਾ ਦਿਹਾੜੀ ਦਾ ਬਹੁਤ ਔਖਾ ਹੁੰਦਾ ਜੀ।
ਸੁਣਿਆ ਸੀ ਕਿ ਤੁਸੀਂ ਆਪਣੀ ਬੇਟੀ ਨਾਲ ਬਹੁਤ ਪਿਆਰ ਕਰਦੇ।
ਮੈਂ ਬਹੁਤ ਆਪਣੀ ਧੀਆਂ ਵਾਂਗੂ ਰੱਖਿਆ ਸੀ ਜੀ ਉਹਨੂੰ, ਚਲੋ ਮੇਰਾ ਕਦੇ ਨਾ ਕਦੇ ਸਾਥ ਹੋ ਜਾਊਗਾ, ਮੇਰੀ ਬੇਟੀ ਪੜ੍ਹ ਲਿਖ ਜਾਊਗੀ ਤਾਂ ਡਾਕਟਰ ਬਣ ਜਾਊਗੀ ਜਾਂ ਕੋਈ ਨਰਸ ਬਣ ਜਾਊਗੀ ਜਾਂ ਕੋਈ ਪੁਲਿਸ ਦੇ ਵਿੱਚ ਭਰਤੀ ਹੋ ਜਾਊਗੀ। ਮੈਨੂੰ ਬੜਾ ਆਸ ਸੀ ਉੱਤੇ ਪੂਰੀ ਜ਼ਿਆਦਾ।
ਸਤਿ ਸ਼੍ਰੀ ਅਕਾਲ, ਹੌਟ ਨਿਊਜ਼ ਦੇਖਦੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਸਵਾਗਤ ਕੀਤਾ ਜਾਂਦਾ ਆ। ਅੱਜ ਅਸੀਂ ਇਹੋ ਜਿਹੀ ਸਟੋਰੀ ਲੈ ਕੇ ਆਏ ਹਾਂ ਤੁਹਾਡੇ ਸਾਹਮਣੇ ਨਵੀਂ। ਜਿੱਦਾਂ ਕਿ ਕਿਹਾ ਜਾਂਦਾ ਹੈ, ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਪਰ ਅੱਜ ਕੱਲ੍ਹ ਕੀ ਹੋਇਆ, ਗੁਰੂ ਦੀ ਗੋਲਕ ਅਮੀਰਾਂ ਦਾ ਮੂੰਹ।
ਇਹ ਸਟੋਰੀ ਲੈ ਕੇ ਆਏ ਆ ਤੁਹਾਡੇ ਵਾਸਤੇ। ਇੱਕ ਗਰੀਬ ਪਰਿਵਾਰ ਪਹਿਲਾਂ ਗੁਜ਼ਾਰਾ ਕਰਦਾ ਹੁੰਦਾ ਸੀ, ਉਹਦੇ ਕਿਸੇ ਐਕਸੀਡੈਂਟ ਨਾਲ ਲੱਤ ਕੱਟੀ ਗਈ। ਲੱਤ ਕੱਟਣ ਤੋਂ ਬਾਅਦ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ। ਉਹਨਾਂ ਦਾ ਕਹਿਣਾ ਕਿਸੇ ਟਾਈਮ ਸਾਨੂੰ ਕਾਲੀ ਹੀ ਚਾਹ ਪੀਣੀ ਪੈਂਦੀ ਹੈ, ਦੁੱਧ ਤਾਂ ਦੂਰ ਦੀ ਗੱਲ ਆ। ਪਰ ਉਹਨਾਂ ਨਾਲ ਆਪਾਂ ਉਹਨਾਂ ਦੇ ਮੂੰਹੋਂ ਸੁਣਦੇ ਹਾਂ ਵੀ ਕੀ ਵਾ ਗੱਲਬਾਤ ਹੈ ਤੇ ਕਿਵੇਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਰਜੇਸ਼ ਭਾਜੀ।
ਭਾਜੀ, ਪਹਿਲਾਂ ਕੀ ਕੰਮ ਕਰਦੇ ਹੁੰਦੇ?
ਪਹਿਲੋਂ ਭਾਜੀ ਮੈਂ ਲੱਕੜੀ ਦਾ ਕੰਮ ਕਰਦਾ ਨਹੀਂ, ਫਰਨੀਚਰ ਦਾ, ਤੇ ਘਰ ਦਾ ਗੁਜ਼ਾਰਾ ਸਾਡਾ ਚੱਲਦਾ ਹੁੰਦਾ ਸੀ ਤੇ ਫਿਰ ਐਕਸੀਡੈਂਟ ਹੋ ਗਿਆ, ਉਹਦੇ ਨਾਲ ਮੇਰੀ ਲੱਤ ਕੱਟੀ ਗਈ।
ਐਕਸੀਡੈਂਟ ਕਿਵੇਂ ਹੋਇਆ?
ਭਾਜੀ ਮੈਂ ਦੋ ਹਜ਼ਾਰ ਗਿਆਰਾਂ 'ਚ ਮੋਟਰਸਾਈਕਲ ਲਿਆ ਨਵਾਂ, ਮੋਟਰਸਾਈਕਲ ਲਿਆ ਤੇ ਇੱਧਰੋਂ ਜੰਡੇ ਸਰਾਵਾਂ ਤੋਂ ਆਉਂਦੇ ਸੀ ਵਾਪਸ ਕੰਮ ਤੋਂ, ਤੇ ਸ਼ਾਮ ਦਾ ਵੇਲਾ ਸੀ, ਉਹ ਸ਼ਨੀਵਾਰ ਦਾ ਦਿਨ ਸੀ ਤੇ ਕਾਰ ਨਾਲ ਹਾਦਸਾ ਹੋਇਆ ਮੇਰਾ ਬਹੁਤ ਭਿਆਨਕ।
ਕੀ ਤੁਸੀਂ ਡਰਿੰਕ ਕੀਤੀ ਸੀ, ਕਿੱਦਾਂ?
ਨਹੀਂ, ਬਿਲਕੁਲ ਨਹੀਂ ਡਰਿੰਕ ਕੀਤੀ ਸੀ। ਕਾਰ ਜਿਹੜੀ ਰੋਂਗ ਸਾਈਡ ਆ ਗਈ ਮੇਰੇ ਵਾਲੀ।
ਤੁਸੀਂ ਵੀ ਨਹੀਂ ਦੇਖੀ ਤੇ ਉਹਨਾਂ ਨੇ ਵੀ ਦੇਖੀ?
ਉਹਨੇ ਨਹੀਂ ਦੇਖਿਆ, ਕਾਰ ਨੇ ਸਿੱਧੀ ਮੇਰੇ ਵਾਲੀ ਆ ਗਈ ਜਿੱਧਰੋਂ ਮੈਂ ਆ ਰਿਹਾ ਸੀ ਵਾਪਸ।
ਤੇ ਉਹਨਾਂ ਨੇ ਕੋਈ ਐਕਸੀਡੈਂਟ ਦੇ ਦੌਰਾਨ ਇਲਾਜ ਲੂਜ ਕਰਾਇਆ?
ਨਹੀਂ ਭਾਜੀ, ਉਹ ਮੌਕੇ ਤੇ ਫਰਾਰ ਹੋ ਗਏ, ਭੱਜ ਗਏ, ਉਹਨਾਂ ਨੇ ਚੱਕਿਆ ਵੀ ਨਹੀਂ ਹੈਗਾ। ਮੈਂ ਬੜੀ ਮੁਸ਼ਕਲ ਆਪਣਾ ਫੋਨ ਕੱਢ ਕੇ ਜੇਬੀ ਦੇ ਵਿੱਚੋਂ ਰਹਿ ਗਿਆ ਸੀ ਤੇ ਮੈਂ ਘਰਦਿਆਂ ਨੂੰ ਫੋਨ ਕੀਤਾ, ਫਿਰ ਮੇਰੀਆਂ ਭੈਣਾਂ ਆਈਆਂ ਮੈਨੂੰ ਚੱਕ ਕੇ ਲੈ ਉਹ ਲੈ ਗਈਆਂ।
ਤੁਹਾਡੇ ਹੁਣ ਪਰਿਵਾਰ 'ਚ ਕੌਣ ਕੌਣ ਮੈਂਬਰ ਆ?
ਦੇਖੋ ਜੀ, ਮੇਰੇ ਪਰਿਵਾਰ 'ਚ ਤਾਂ ਮੇਰੇ ਮਾਂ ਪਿਓ ਤਾਂ ਹੈ ਨਹੀਂ ਹੈਗੇ, ਉਹਨਾਂ ਦੀ ਡੈਥ ਹੋ ਗਈ ਸੀ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਹੀ ਆ। ਮੇਰੀਆਂ ਭੈਣਾਂ ਹੈਗੀਆਂ ਵਾ ਤੇ ਬਸ ਇਹ ਪਰਿਵਾਰ ਦੀ ਵੀ ਜ਼ਿੰਮੇਵਾਰੀ ਮੇਰੇ 'ਤੇ। ਇਹਨਾਂ ਦਾ ਇੱਕ ਮੇਰੀ ਭੈਣ ਆ, ਉਹਦਾ ਘਰ ਵਾਲਾ ਵੀ ਨਹੀਂ ਹੈਗਾ, ਉਹਦੇ ਵੀ ਦੋ ਬੱਚੇ ਆ ਅਤੇ ਉਹ ਵੀ ਜ਼ਿੰਮੇਵਾਰੀ ਮੇਰੇ 'ਤੇ ਹੀ ਆ ਰੋਟੀ ਪਾਣੀ ਦੀ। ਰੋਟੀ ਤੇ ਪਾਣੀ ਦਾ ਵੀ ਸਾਡਾ ਦਿਹਾੜੀ ਦਾ ਬਹੁਤ ਔਖਾ ਹੁੰਦਾ ਜੀ।
ਪਰਿਵਾਰ ਦੇ ਵਿੱਚ ਤੁਸੀਂ ਇਸ ਟਾਈਮ ਕਿੰਨੇ ਬੱਚੇ ਤੁਹਾਡੇ ਆ, ਕਿੰਨੇ ਤੁਹਾਡੀ ਭੈਣ ਦੇ?
ਭਾਜੀ ਦੇਖੋ, ਮੇਰੀ ਭੈਣ ਦੇ ਬੱਚੇ ਹੈਗੇ ਆ, ਦੋ ਬੱਚੇ ਆ ਬਸ ਉਹਦੇ, ਤੇ ਬਾਕੀ ਮੈਂ ਵਾਂ ਤੇ ਸਾਡੇ ਮਾਤਾ ਪਿਤਾ ਨਹੀਂ ਹੈਗੇ ਹੈਗੇ।
ਤੁਹਾਡੇ ਇੱਕ ਤਿੰਨ ਬੱਚੇ ਆ, ਉਹਨਾਂ ਬਾਰੇ ਤੁਸੀਂ ਕਹਿੰਦੇ ਵੀ ਫੀਸ ਵੀ ਨਹੀਂ ਭਰ ਹੁੰਦੀ ਗਈ।
ਭਾਜੀ ਦੇਖੋ, ਮੇਰੇ ਤੋਂ ਇਹ ਹਾਲਾਤ ਇੱਦਾਂ ਦੇ ਮੇਰੇ ਹੈਗੇ ਆ ਕਿ ਮੇਰੀ ਲੱਤ ਕੱਟੀ ਗਈ ਆ, ਨਾ ਮੇਰੇ ਕੋਲ ਕੋਈ ਰੁਜ਼ਗਾਰ ਹੈਗਾ, ਨਾ ਮੇਰੇ ਤੋਂ ਕੋਈ ਕੰਮ ਹੈਗਾ ਵਾ ਤੇ ਮੈਂ ਬੁਰਾ ਹਾਲ ਆ ਮੇਰਾ ਜ਼ਿੰਦਗੀ ਦਾ। ਜੇ ਅਗਰ ਮੇਰੇ ਕੋਲ ਕੋਈ ਕੰਮ ਹੋਵੇ ਤੇ ਮੈਂ ਸਾਰੇ ਘਰਦਿਆਂ ਦੇ ਖਰਚੇ।
ਤੁਹਾਡੀ ਕੁੜੀ ਆ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ, ਉਹਨਾਂ ਦਾ ਤੁਸੀਂ ਅਸੀਂ ਸੁਣਿਆ ਵੀ ਉਹਨਾਂ ਦੀ ਜਿਹੜੀ ਫੀਸ ਵੀ ਭਰਨ ਤੋਂ ਤੁਸੀਂ ਤੰਗ ਸੀ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਭਾਜੀ, ਲੱਤ ਕੱਟਣ ਦੇ ਕਾਰਨ ਮੇਰੇ ਕੋਲ ਨਾ ਤਾਂ ਕੰਮ ਹੋਣ ਦੇ ਸੀ, ਨਾ ਕੋਈ ਦਿਹਾੜੀ ਲੱਗਣ ਦੀ ਸੀ ਤੇ ਘਰ ਦੇ ਵਿੱਚ ਤਾਂ ਕਦੀ ਪੈਸਿਆਂ ਦੀ ਮਤਲਬ ਹੈ ਹੀ ਨਹੀਂ ਸਾਡੇ ਕੋਲ, ਇੰਨੀ ਪ੍ਰੋਬਲਮ ਚੱਲਣ ਦੀ ਸੀ, ਜਿਹਦੇ ਕਰਕੇ ਮੇਰੇ ਕੋਲ ਇਹ ਭਾਰੀ ਨਹੀਂ ਹੁੰਦੀਆਂ ਇਹ ਚੀਜ਼ਾਂ।
ਹੁਣ ਤੁਹਾਡੇ ਘਰ ਦੇ ਸਾਨੂੰ ਦਿਖੇ ਨਹੀਂ, ਉਹ ਕਿੱਥੇ?
ਦੇਖੋ ਭਾਜੀ, ਉਹ ਘਰ ਦੇ ਮੇਰੇ ਇਸ ਕਰਕੇ ਕਿਉਂਕਿ ਮੇਰੀ ਲੱਤ ਜਿਹੜੀ ਕੱਟਣ ਦੇ ਕਾਰਨ ਉਹ ਮੈਨੂੰ ਇਸ ਕਰਕੇ ਛੱਡ ਕੇ ਚੱਲ ਗਏ ਕਿਉਂਕਿ ਮੇਰੇ ਕੋਲ ਗੁਜ਼ਾਰਾ ਹੀ ਨਹੀਂ ਚੱਕਿਆ ਜਾਂਦਾ ਸੀ। ਉਹਨਾਂ ਨੇ ਮੈਨੂੰ ਰਸਤੇ 'ਚ ਹੀ ਛੱਡਤਾ ਹੈਗਾ ਵੀ ਮੇਰਾ ਸਾਥ ਵੀ ਨਹੀਂ ਦੇ ਸਕੇ ਉਹ।
ਤੁਸੀਂ ਸੁਣਿਆ ਵੀ ਉਹ ਬੱਚੇ ਤੁਹਾਡੇ ਨਹੀਂ ਸੀ, ਫੇਰ ਵੀ ਉਹਦਾ ਭਲਾ ਕੀਤਾ, ਉਹ ਤੁਹਾਨੂੰ ਫੇਰ ਵੀ ਛੱਡ ਗਏ?
ਹਾਂਜੀ, ਮੈਂ ਤਾਂ ਇਹ ਸੋਚਿਆ ਸੀ ਵੀ ਚਲੋ ਜੇ ਬੱਚੇ ਮੇਰੇ ਵੀ ਨਹੀਂ ਹੈਗੇ, ਪਰਮਾਤਮਾ ਨੇ ਦਿੱਤੇ ਆ ਤਾਂ ਚਲੋ ਮੇਰਾ ਇਹ ਸਾਥ ਦਊਗੇ, ਮੇਰਾ ਸਹਾਰਾ ਬਣ ਜੂਗੇ। ਇੱਕ ਮੇਰੀ ਲੱਤ ਨਹੀਂ ਹੈਗੀ, ਲੇਕਿਨ ਉਹਨਾਂ ਦੇ ਦਿਲ 'ਚ ਆਇਆ ਹੀ ਨਹੀਂ ਹੈਗਾ ਵੀ ਕਦੀ ਵੀ ਅਸੀਂ ਇਹਨਾਂ ਦਾ ਸਹਾਰਾ ਬਣੀਏ, ਪਰ ਮੈਂ ਤਾਂ ਉਹਨਾਂ ਲਈ ਬਹੁਤ ਕੁਝ ਸੋਚਿਆ ਸੀ ਮਨ 'ਚ।
ਸੁਣਿਆ ਸੀ ਕਿ ਤੁਸੀਂ ਆਪਦੀ ਬੇਟੀ ਨਾਲ ਬਹੁਤ ਪਿਆਰ ਕਰਦੇ।
ਮੈਂ ਬਹੁਤ ਆਪਣੀਆਂ ਧੀਆਂ ਵਾਂਗੂ ਰੱਖਿਆ ਸੀ ਜੀ ਉਹਨੂੰ, ਚਲੋ ਮੇਰਾ ਕਦੇ ਨਾ ਕਦੇ ਸਾਥ ਹੋ ਜਾਊਗਾ, ਮੇਰੀ ਬੇਟੀ ਪੜ੍ਹ ਲਿਖ ਜਾਊਗੀ ਤਾਂ ਡਾਕਟਰ ਬਣ ਜਾਊਗੀ ਜਾਂ ਕੋਈ ਨਰਸ ਬਣ ਜਾਊਗੀ ਜਾਂ ਕੋਈ ਪੁਲਿਸ ਦੇ ਵਿੱਚ ਭਰਤੀ ਹੋ ਜਾਊਗੀ। ਮੈਨੂੰ ਬੜਾ ਆਸ ਸੀ ਉੱਤੇ ਪੂਰੀ ਜ਼ਿਆਦਾ।
ਦੋਸਤੋ, ਤੁਹਾਨੂੰ ਇੱਕ ਆਹ ਵੀਡੀਓ ਤਾਂ ਦਿਖਾਉਣ ਲੱਗਿਆ ਇਸ ਪਰਿਵਾਰ ਦੀ। ਇਹ ਪੈਸੇ ਦੀ ਮੰਗ ਨਹੀਂ ਕਰ ਰਿਹਾ, ਇਹ ਸਿਰਫ ਕਹਿੰਦਾ ਮੈਨੂੰ ਰੁਜ਼ਗਾਰ ਚਾਹੀਦਾ। ਰੁਜ਼ਗਾਰ ਜਿੱਦਾਂ ਕੋਈ ਟੈਂਪੂ ਜਾਂ ਛੋਟਾ ਮੋਟਾ ਕੋਈ ਵੀ ਜਿਹਦੇ 'ਚ ਸਵਾਰੀਆਂ ਢੋ ਕੇ ਇਹ ਰੁਜ਼ਗਾਰ ਕਰ ਲਵੇ, ਇਹਨਾਂ ਨੂੰ ਪੈਸੇ ਦੀ ਲੋੜ। ਕਹਿੰਦਾ ਮੈਂ ਮਿਹਨਤ ਕਰਕੇ ਖਾ ਲੈਣੀ ਆ। ਪਰ ਅੱਗੇ ਗੱਲ ਪੁੱਛਦੇ ਆ ਵੀ ਇਹਨਾਂ ਦਾ ਪਰਿਵਾਰ ਛੱਡਣ ਦਾ ਕਾਰਨ ਕੀ ਬਣਿਆ?
ਦੇਖੋ ਜੀ, ਮੇਰੇ ਛੱਡਣ ਦਾ ਕਾਰਨ ਮੇਰਾ ਇੱਕ ਪੈਰ ਕੱਟਿਆ ਹੋਇਆ, ਮੇਰੀ ਇੱਕ ਲੱਤ ਕੱਟੀ, ਇਹੀ ਕਾਰਨ ਬਣ ਗਿਆ ਹੈਗਾ। ਕਿਉਂਕਿ ਮੇਰੇ ਕੋਲ ਕੁਛ ਪੈਸਾ ਨਹੀਂ ਹੁੰਦਾ ਸੀ, ਨਾ ਰੁਜ਼ਗਾਰ ਹੁੰਦਾ ਸੀ, ਨਾ ਮੈਂ ਉਹਨਾਂ ਨੂੰ ਕੁਛ ਲਿਆ ਕੇ ਦੇ ਸਕਦਾ ਸੀ। ਅਤੇ ਉਹ ਫਿਰ ਕਦੀ ਨਾ ਕਦੀ ਇੱਥੇ ਭੁੱਖੇ ਬੈਠੇ ਰਹਿੰਦੇ ਸੀ, ਕਦੀ ਕੋਈ ਕੱਪੜਿਆਂ ਤੋਂ ਬੈਠੇ ਰਹਿੰਦੇ ਸੀ, ਕੱਪੜੇ ਨਹੀਂ ਮਿਲਦੇ ਸੀ, ਚੱਪਲਾਂ ਤੋਂ ਬੈਠੇ ਰਹਿੰਦੇ ਸੀ, ਪੈਰਾਂ 'ਤੇ ਪਾਉਣ ਵਾਸਤੇ ਉਹ ਵੀ ਨਹੀਂ ਮਿਲਦੀਆਂ ਸੀ ਉਹਨਾਂ ਨੂੰ।
ਅਸੀਂ ਇਹ ਵੀ ਸੁਣਿਆ ਕਿਸੇ ਟਾਈਮ ਤੁਹਾਡੇ ਚਾਹ ਨਹੀਂ ਬਣਦੀ।
ਇਹ ਭਾਜੀ ਸੱਚ ਹੈਗਾ ਵਾ, ਕਿਸੇ ਟਾਈਮ ਅਸੀਂ ਬਸ ਇਹ ਆ ਵੀ ਮਿੱਠਾ ਪਾ ਲਈਦਾ, ਪੱਤੀ ਪਾ ਲਈ ਦੀ, ਉਹ ਬਲੈਕ ਜਿਹੜੀ ਹੈਗੀ ਆ ਉਹੀ ਚਾਹ ਪੀ ਕੇ ਆਪਣਾ ਬਸ ਕਰ ਲਈਦਾ ਗੁਜ਼ਾਰਾ।
ਚਲੋ ਉਹ ਤਾਂ ਦੁੱਧ ਦੀ ਗੱਲ ਹੋ ਗਈ, ਰੋਟੀ ਦਾ ਕਿੱਦਾਂ?
ਰੋਟੀ ਦਾ ਭਾਜੀ ਬਹੁਤ ਔਖਾ ਹੈਗਾ, ਸਬਜ਼ੀ ਦਾ ਕੋਈ ਗੁਜ਼ਾਰਾ ਨਹੀਂ ਹੋਣ ਡਿਆ। ਹੁਣ ਦੇਖੋ ਕੰਮ ਕਰੂੰਗਾ ਅਤੇ ਪੈਸੇ ਲਿਆਉਂਗਾ, ਪੈਸੇ ਲਿਆਉਂਗਾ ਅਤੇ ਸਬਜ਼ੀ ਲਿਆਉਂਗਾ, ਅਤੇ ਉਹ ਫਿਰ ਕੰਮ ਤਾਂ ਮੇਰੇ ਕੋਲ ਲੱਤ ਕਰਕੇ ਹੋ ਹੀ ਨਹੀਂ ਰਿਹਾ। ਬੇਰੁਜ਼ਗਾਰ ਬੈਠਾ ਪਿਆ ਘਰ ਦੇ ਵਿੱਚ, ਬੁਰਾ ਹਾਲ ਆ ਘਰ ਦਾ। ਸਾਰਾ ਮੇਰਾ ਘਰ ਦੇਖੋ ਟੁੱਟਿਆ ਪਿਆ ਵਾ, ਬਾਥਰੂਮ ਤੇ ਕੰਨੀ ਬਣਨ ਦੇ। ਮੈਂ ਦੱਸੋ ਭਾਜੀ ਕੀ ਕਰੂੰਗਾ ਜ਼ਿੰਦਗੀ 'ਚ।
ਹਜੇ ਤੁਹਾਡੀ ਉਮਰ ਵੀ ਬਹੁਤ ਆ, ਲੰਬੀ ਪਈ ਆ, ਪ੍ਰਮਾਤਮਾ ਕਰੇ ਹੋਰ ਲੰਬੀ ਕਰੇ, ਤਰੱਕੀਆਂ ਬਖਸ਼ੇ। ਪਰ ਤੁਸੀਂ ਜਿਹੜੀ ਭੈਣ ਦਾ ਵੀ ਦੱਸਿਆ ਵੀ ਭੈਣ ਨੂੰ ਵੀ ਮੈਂ ਪਾਲਦਾ, ਉਹਦੇ ਦੋ ਬੱਚੇ ਆ, ਉਹਦੇ ਘਰ ਵਾਲੇ ਦਾ ਡੈਥ ਹੋ ਗਈ ਆ, ਉਹਨਾਂ ਦਾ ਵੀ ਤੁਸੀਂ ਤੁਹਾਡੇ ਉੱਪਰ ਹੀ ਬੋਝ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ, ਉਹ ਸਭ ਮੇਰੇ ਉੱਤੇ ਬੋਝ ਹੈਗਾ, ਕਿਉਂਕਿ ਇਸ ਕਰਕੇ ਕਿਉਂਕਿ ਘਰ ਵਾਲਾ ਉਹਨਾਂ ਦਾ ਹੈ ਨਹੀਂ ਸੀ ਅਤੇ ਹੋਰ ਵਿਚਾਰੀ ਉਹ ਕਿੱਥੇ ਜਾਂਦੀ, ਸਹਾਰਾ ਕਿੱਥੇ ਲੱਭਦੀ। ਫਿਰ ਉਹਨੂੰ ਮੈਂ ਆਪਣਾ ਸਹਾਰਾ ਦਿੱਤਾ ਵੀ ਚੱਲ ਕੋਈ ਗੱਲ ਨਹੀਂ ਭੈਣ, ਜਿੱਦਾਂ ਦੀ ਰੁੱਸੀ ਮਿੱਸੀ ਖਾਣੇ ਇੱਥੇ ਬੈਠ ਕੇ ਆਪਾਂ ਗੁਜ਼ਾਰਾ ਕਰਦੇ ਹਾਂ, ਉਸ ਪਰਮਾਤਮਾ ਦੀ ਹਜ਼ੂਰੀ 'ਚ ਬੈਠੇ ਹੋਏ ਹਾਂ ਆਪਾਂ।
ਚਲੋ, ਹੋਰ ਤੁਹਾਡੇ ਭਰਾ ਵੀ ਹੈਗੇ?
ਨਹੀਂ ਜੀ, ਮੇਰਾ ਕੋਈ ਨਹੀਂ ਹੈਗਾ, ਬਸ ਮੇਰੇ ਮਾਂ ਪਿਓ ਵੀ ਮਤਲਬ ਡੈਥ ਹੋ ਗਈ ਸੀ, ਉਹ ਮੰਮੀ ਡੈਡੀ ਉਹ ਪਹਿਲੋਂ ਹੋ ਗਈ ਐਕਸੀਡੈਂਟ ਤੋਂ ਸਪੇਅਰ ਮੇਰੇ।
ਜਿਹੜਾ ਐਕਸੀਡੈਂਟ ਹੋਣ ਤੋਂ ਬਾਅਦ ਤੁਸੀਂ ਪਏ ਕਹਿੰਦੇ ਪਹਿਲਾਂ ਕਾਰਪੈਂਟਰ ਦਾ ਕੰਮ ਕਰਦੇ ਸੀ, ਹੁਣ ਕਦੀ ਕਾਰਪੈਂਟਰ ਦੀ ਜੋਬ ਲੱਭਣ ਦੀ ਕੋਸ਼ਿਸ਼ ਕੀਤੀ?
ਦੇਖੋ ਜੀ, ਮੈਂ ਪੂਰੀ ਕੋਸ਼ਿਸ਼ ਕੀਤੀ ਲੱਭਣ ਦੀ ਵੀ, ਮੇਰੇ ਕੋਲ ਕੰਮ ਹੀ ਨਹੀਂ ਹੁੰਦਾ, ਇਸ ਕਰਕੇ ਵੀ ਲੱਤ ਕਰਕੇ ਉਹ ਜ਼ੋਰ ਦਾ ਕੰਮ ਨਹੀਂ ਹੁੰਦਾ ਹੈਗਾ ਮੇਰੇ ਕੋਲ ਇੰਨਾ।
ਹੁਣ ਲੋਕਾਂ ਤੋਂ ਕੀ ਮੰਗ ਕਰਨਾ ਚਾਹੁੰਦੇ ਆ? ਸਾਡੀ ਜਿਹੜੇ ਸਰੋਤੇ ਤੁਹਾਨੂੰ ਦੇਖ ਰਹੇ ਆ, ਉਹਨਾਂ ਤੋਂ ਕੀ ਮੰਗ ਕਰਨਾ?
ਦੇਖੋ ਜੀ, ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ। ਮੈਂ ਤਾਂ ਇਹ ਕਹਿੰਦਾ ਵੀ ਮੈਨੂੰ ਜੇ ਐਟੋ ਰਿਕਸ਼ਾ ਵੀ ਮਿਲ ਜੂਗਾ ਤਾਂ ਮੈਂ ਆਪਣੀ ਮਿਹਨਤ ਕਰਕੇ ਆਪਣਾ ਪਰਿਵਾਰ, ਆਪਣੇ ਘਰ ਦੇ ਹਾਲਾਤ ਸਹੀ ਕਰ ਲੂੰਗਾ।
ਮੰਨ ਲਾ ਤੁਹਾਨੂੰ ਰੋਜ਼ਗਾਰ ਚਾਹੀਦਾ, ਪੈਸਾ ਨਹੀਂ ਚਾਹੀਦਾ।
ਬਿਲਕੁਲ ਜੀ, ਪੈਸਾ ਤਾਂ ਬਿਲਕੁਲ ਨਹੀਂ ਚਾਹੀਦਾ, ਮੈਨੂੰ ਰੁਜ਼ਗਾਰ ਹੀ ਮਿਲ ਜਾਵੇ ਬਸ।
ਦੋਸਤੋ, ਤੁਸੀਂ ਸੁਣਿਆ ਇਸ ਵੀਰ ਦਾ ਕੀ ਕਹਿਣਾ ਸੀ। ਉਹ ਕਹਿੰਦਾ ਮੈਨੂੰ ਰੋਜ਼ਗਾਰ ਚਾਹੀਦਾ, ਪੈਸਾ ਨਹੀਂ ਚਾਹੀਦਾ। ਕੋਈ ਵੀ ਸੰਸਥਾ ਅੱਗੇ ਆ ਕੇ ਇਹਨਾਂ ਦਾ ਹੈਲਪ ਕਰ ਸਕਦੀ ਆ, ਦੋਸਤ ਮਿੱਤਰ ਆ ਸਕਦੇ ਆ, ਆਂਢ ਗੁਆਂਢ ਆ ਸਕਦਾ ਆ। ਕੁਛ ਨਹੀਂ ਹੁੰਦਾ, ਤਿਣਕੇ ਤਿਣਕੇ ਨਾਲ ਸਮੁੰਦਰ ਭਰ ਜਾਂਦਾ ਆ। ਸਾਡੀ ਇਹ ਤੁਹਾਨੂੰ ਪਹਿਲ ਕਿੱਦਾਂ ਦੀ ਲੱਗੀ, ਤੁਸੀਂ ਸਾਨੂੰ ਦੱਸਿਓ। ਹੌਟ ਨਿਊਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਵੱਧ ਤੋਂ ਵੱਧ ਇਹਨਾਂ ਨੂੰ ਲੋਕਾਂ ਤੱਕ ਪਹੁੰਚਾਓ। ਇਹਨਾਂ ਮਸੀਹਾਂ ਦੀ ਜਿਹੜੇ ਮਜ- ਸਾਡੇ ਭਰਾ ਆ, ਜਿਨ੍ਹਾਂ ਦਾ ਆਪਣੇ ਲੱਤਾਂ ਕੱਟੀਆਂ ਜਾਂ ਮਜਬੂਰੀ ਕਿਸੇ ਵੀ ਵਜ੍ਹਾ ਨਾਲ ਮਜਬੂਰ ਆ, ਉਹਨਾਂ ਦੀ ਤੁਸੀਂ ਰੱਜ ਕੇ ਦੱਬ ਕੇ ਇਹਨਾਂ ਦੇ ਨਾਲ ਜੁੜ ਕੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੂੰ ਖੜਾ ਕਰੋ, ਜਿਹੜੇ ਕਿ ਪੈਸੇ ਦੀ ਮੰਗ ਨਹੀਂ ਕਰਦੇ, ਕਹਿੰਦੇ ਸਾਨੂੰ ਰੋਜ਼ਗਾਰ ਚਾਹੀਦਾ। ਅਸੀਂ ਨਵਾਂ ਐਪੀਸੋਡ ਲੈ ਕੇ ਫਿਰ ਹਾਜ਼ਰ ਹੋਵਾਂਗੇ, ਤੁਸੀਂ ਬਣੇ ਰਹੋ Hot News India ਨਾਲ। ਸਤਿ ਸ਼੍ਰੀ ਅਕਾਲ।